ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ 'ਚ sarpanchi ਦੀਆਂ ਚੋਣਾਂ ਆ ਰਹੀਆਂ ਨੇ ਤੇ ਪੰਜਾਬ 'ਚ sarpanchi ਦਾ ਮਾਹੌਲ ਹੈ ਜੋ ਪਿੰਡੋਂ ਪਿੰਡਾਂ ਵਿੱਚ ਗਰਮਾਇਆ ਹੋਇਆ ਹੈ। ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਕਿ ਇੱਕ ਐਸੇ ਸ਼ਖਸ ਦੇ ਨਾਲ ਜਿਹਨੇ ਕਿ 2 ਕਰੋੜ ਦੀ ਬੋਲੀ ਹੈ ਜਿਹੜੀ sarpanchi ਦੀ ਲਾਈ ਹੈ ਤੇ ਪੰਜਾਬ ਵਿੱਚ ਤਹਿਲਕਾ ਮਚਾ ਦਿੱਤਾ ਹੈ। ਆਓ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ 2 ਕਰੋੜੀ ਸਰਪੰਚ ਦੇ ਨਾਲ।
ਉਹ ਭਰਾਵਾ ਮੇਰਿਆ, 2 ਕਰੋੜੀ ਸਰਪੰਚ, 2 ਕਰੋੜੀ ਸਰਪੰਚ ਕਰੀ ਜਾਂਦਾ। ਮੈਨੂੰ ਤਾਂ ਐ ਫੀਲ ਹੁੰਦਾ ਹੈ ਜਿਵੇਂ ਕਹਿ ਰਹੇ ਹੋਵੇਂ 2 ਕੌੜੀ ਦਾ ਸਰਪੰਚ।
ਸਰਪੰਚ ਸਾਹਿਬ, ਤੁਸੀਂ ਸਰਪੰਚ ਬਣ ਕੇ ਕੀ ਮਹਿਸੂਸ ਕਰ ਰਹੇ ਹੋ?
ਯਾਰ, ਜਿਹੜਾ ਕੁਝ ਮਹਿਸੂਸ ਕਰਦਾ ਤਾਂ ਤੁਹਾਨੂੰ ਬਾਅਦ ਚ ਦੱਸੂਗਾ, ਪਹਿਲਾਂ ਉਂਗਲ ਨਹੀਂ ਕਰਨੀ ਵੀਰ ਬਣ ਕੇ ਮੇਰੇ। ਮੈਨੂੰ ਉਂਗਲਾਂ ਤੋਂ ਬਹੁਤ ਨਫ਼ਰਤ ਹੈ। ਆਹ ਉਂਗਲਾਂ ਨੇ ਮੇਰਾ 2 ਕਰੋੜ ਰੁਪਇਆ ਲਵਾਇਆ। ਤੇ ਨਾਲ ਜੇ ਤੂੰ ਪੁੱਛ ਰਿਹਾ ਕਿਵੇਂ ਮਹਿਸੂਸ ਕਰ ਰਿਹਾ, ਮੇਰੀ ਹਾਲਤ ਤਾਂ ਇੱਕੋ ਪੁਰਾਣੇ ਫੁੱਫੜ ਵਾਲੀ ਹੋਈ ਪਈ ਹੈ ਵੀ ਜਿਹਦੀ ਉਮਰ ਜ਼ਿਆਦਾ ਹੋ ਗਈ, ਸਹੁਰੇ ਘਰ ਚ ਉਹਨੂੰ ਕੋਈ ਪੁੱਛਦਾ ਨਹੀਂ, ਕੋਈ ਵਿਆਹ ਆ ਜੇ ਤਾਂ ਦਾਰੂ ਦਾ ਰੱਜਿਆ ਹੋਇਆ ਰਾਤ ਨੂੰ ਤਾਂ ਡੀਜੇ ਤੇ ਪੈਸੇ ਸੁੱਟ ਦਿੰਦਾ, ਕਦੇ 100, 200, 500 ਰੁਪਇਆ।
ਜੀ। ਜੀ।
ਤੇ ਸਵੇਰ ਨੂੰ ਬਿਸਤਰੇ ਫਰੋਲਦਾ ਰਹਿੰਦਾ, ਕਿਸੇ ਨੇ ਮੇਰੇ 500 ਰੁਪਏ ਤਾਂ ਨੀ ਦੇਖਿਆ, ਕਿਸੇ ਨੇ ਮੇਰੇ ਪੈਸੇ ਤਾਂ ਨਹੀਂ ਦੇਖੇ, ਮੇਰੇ ਪੈਸੇ ਡਿੱਗ ਪਏ। ਮੈਂ ਤਾਂ ਐ ਠੱਗਿਆ ਠੱਗਿਆ ਜਿਹਾ ਮਹਿਸੂਸ ਕਰ ਰਿਹਾ, ਕੀ ਦੱਸਾਂ ਯਾਰ।
ਸਰਪੰਚ ਸਾਹਿਬ ਜੀ, ਆ 2 ਕਰੋੜ ਰੁਪਇਆ ਲਾ ਕੇ sarpanchi ਚੋਂ ਕੀ ਨਿਕਲਿਆ?
ਨਿਕਲਿਆ ਤਾਂ ਵੀਰ ਯਾਰ ਤੌਣ ਵਾਲਾ ਕਿੱਲਾ ਹੀ ਹੈ, ਹੋਰ ਤਾਂ ਕੁਝ ਨਹੀਂ ਨਿਕਲਿਆ।
ਜੀ।
ਇਹ ਤਾਂ ਇੱਕ ਸਾਡੇ ਬਜ਼ੁਰਗਾਂ ਦੀ, ਦਾਦੇ ਦੀ, ਬਾਪੂ ਦੀ ਇੱਛਾ ਸੀ ਕਿ ਯਾਰ ਇੱਕ ਵਾਰੀ ਸਰਪੰਚ ਕਹਾਉਣਾ, ਇੱਕ ਵਾਰੀ ਸਰਪੰਚ ਕਹਾਉਣਾ ਪਿੰਡ 'ਚ।
ਜੀ ਜੀ।
ਲੈ ਕਹਾ ਲਓ ਸਰਪੰਚ। ਹੁਣ ਸਾਨੂੰ ਇਹ ਪਤਾ ਹੈ ਕਿ 2 ਕਰੋੜ ਰੁਪਇਆ ਕਿੱਥੋਂ ਪੂਰਾ ਕਰਾਂਗੇ। ਨਾਲੇ ਯਾਰ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ ਛੋਟੇ ਵੀਰ।
ਜੀ।
ਯਾਰ sarpanchi ਵਾਲੀ ਫੀਲਿੰਗ ਹੀ ਨਹੀਂ ਆ ਰਹੀ।
ਕਿਉਂ ਜੀ?
ਠੀਕ ਹੈ, ਬੋਲੀ ਲਾਤੀ, ਸਰਪੰਚ ਬਣ ਗਏ।
ਹਾਂਜੀ। ਜੀ।
ਯਾਰ ਕਿੱਥੇ ਤਾਂ ਚੋਣ ਲੜੀ ਹੁੰਦੀ ਜਾਂ ਸਰਬਸੰਮਤੀ ਹੋਈ ਹੁੰਦੀ, ਫਿਰ ਤਾਂ ਮੰਨਦੇ ਆ, ਫੀਲਿੰਗ ਆਉਂਦੀ।
ਜੀ। ਹਾਂਜੀ। ਹਾਂਜੀ।
ਹੁਣ ਮੈਨੂੰ ਲੱਗਦਾ ਹੀ ਨਹੀਂ ਯਾਰ ਵੀ ਮੈਂ ਸਰਪੰਚ ਆ। ਮੈਨੂੰ ਤਾਂ ਇਹ ਲੱਗਦਾ ਜਿਵੇਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਕੋਈ ਗੁਨਾਹ ਜਿਹਾ ਕੀਤਾ ਹੁੰਦਾ ਮੈਂ ਕੋਈ। ਯਾਰ ਕੀ ਦੱਸਾਂ ਤੈਨੂੰ।
ਸਰਪੰਚ ਸਾਹਿਬ, ਬਾਕੀ ਗੱਲਾਂ ਛੱਡੋ ਜੀ। ਚੰਗੀ ਗੱਲ ਤਾਂ ਇਹ ਹੈ ਕਿ sarpanchi ਵਾਲੀ ਨਾਲੇ ਪੂਛ ਲੱਗ ਗਈ, ਨਾਲੇ ਗੱਡੀ ਤੇ ਸਰਪੰਚ ਲਿਖਾਉਣ ਜੋਗੇ ਹੋ ਗਏ ਜੀ।
ਉਹ ਯਾਰ sarpanchi ਦੇ ਪੂਛ ਨਹੀਂ ਲੱਗਦੀ, sarpanchi ਦੇ ਲੱਗਦੀ ਹੈ ਟਿੱਪੀ।
ਜੀ।
ਤੇ ਆ ਜਿਹੜੀ ਟਿੱਪੀ ਹੈ ਨਾ, ਇਹ ਮੈਨੂੰ 40 ਲੱਖ ਦੀ ਪਈ ਹੈ।
ਹਾਂਜੀ। ਕੀ ਜੀ? ਮੈਂ ਸਮਝਿਆ ਨਹੀਂ।
40 ਲੱਖ ਦੀ ਪਈ ਹੈ, ਮੈਨੂੰ ਸਮਝੇ ਨਹੀਂ?
ਨਹੀਂ।
ਅੱਜ ਸਮਝਾਵਾਂ ਤੈਨੂੰ ਮੈਂ।
ਜੀ।
ਇੱਕ ਤਾਂ ਦੇਖ ਨਾ ਜਿਹੜਾ ਸਟਿੱਕਰ ਲਾਇਆ ਇਹਨਾਂ ਨੇ, ਪਹਿਲਾਂ ਤਾਂ ਇਹ ਟੇਢਾ ਲਾਤਾ ਲਾਉਣ ਵਾਲੇ ਨੇ।
ਹਾਂਜੀ।
ਵੈਸੇ ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ?
ਜੀ।
sarpanchi ਹੈ ਵੀ ਟੇਢਾ ਹੀ ਕੰਮ। ਤੈਨੂੰ ਮੈਂ ਦੱਸਦਾ ਕਿਵੇਂ 40 ਲੱਖ ਦੀ ਪਈ ਹੈ।
ਜੀ।
ਸੱਸਾ, ਰਾਰਾ, ਪੱਪਾ, ਪਿੱਪੀ, ਚੱਚਾ।
ਸੱਸਾ, ਰਾਰਾ, ਪੱਪਾ, ਟਿੱਪੀ, ਚੱਚਾ।
ਪੰਜ ਅੱਖਰ ਹੋ ਗਏ।
ਹਾਂਜੀ।
40-40 ਲੱਖ ਦਾ ਇੱਕ ਅੱਖਰ ਹੈ, ਹਾਲੇ ਤੂੰ ਸਮਝਿਆ ਨਹੀਂ ਹੈਗਾ ਯਾਰ।
ਦੇਖਿਆ ਦੋਸਤੋ, ਜਿਹੜਾ sarpanchi ਆ ਉਹ ਇੱਕ ਸੰਵਿਧਾਨਕ ਅਹੁਦਾ ਹੈ, ਇਹਨੂੰ ਸੰਵਿਧਾਨਕ ਤੌਰ ਤਰੀਕੇ ਨਾਲ ਹੀ ਪੂਰਾ ਕਰਨਾ ਚਾਹੀਦਾ ਹੈ। ਵੋਟਾਂ ਪਾ ਕੇ ਜੇਕਰ ਤੁਹਾਡੇ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣਦਾ ਤਾਂ ਉਹਦੇ ਵਰਗੀ ਗੱਲ ਹੀ ਨਹੀਂ। ਇਸ ਤਰ੍ਹਾਂ 2 ਕਰੋੜ ਦੀਆਂ ਬੋਲੀਆਂ ਲਾ ਕੇ ਜਾਂ ਫਿਰ ਨਸ਼ੇ ਪ੍ਰਮੋਟ ਕਰਕੇ sarpanchi ਨਾ ਖਰੀਦੀ ਜਾਵੇ, ਬੋਲੀਆਂ ਨਾ ਲਾਈਆਂ ਜਾਣ। ਇਹ sarpanchi ਹੈ, ਸੰਵਿਧਾਨਕ ਅਹੁਦਾ ਹੈ, ਕੋਈ ਪਸ਼ੂਆਂ ਦੀ ਮੰਡੀ ਨਹੀਂ। ਇਸ ਨੂੰ ਸੰਵਿਧਾਨਕ ਤੌਰ ਤਰੀਕੇ ਨਾਲ ਹੀ ਰੱਖਣਾ ਚਾਹੀਦਾ ਹੈ। ਧੰਨਵਾਦ।